Ludhiana ਦੇ ਗੁਰੂ ਨਾਨਕ ਭਵਨ ਵਿੱਚ ਪੰਜਾਬੀ ਕਲਚਰ ਨੂੰ ਬਚਾਉਣ ਦੇ ਮਕਸਦ ਦੇ ਨਾਲ ਇੱਕ ਖਾਸ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਬੱਚਿਆਂ ਦੇ ਨਾਲ-ਨਾਲ ਉਹਨਾਂ ਦੇ ਮਾਪਿਆਂ ਨੇ ਵੀ ਹਿੱਸਾ ਲਿਆ। ਵੱਖ-ਵੱਖ ਤਰ੍ਹਾਂ ਦੀਆਂ ਪਰਫਾਰਮੈਂਸ ਪੇਸ਼ ਕੀਤੀਆਂ ਗਈਆਂ। ਦੱਸਦੇ ਕਿ ਇਸ ਮੌਕੇ ਨੌਜਵਾਨਾਂ ਨੂੰ ਮੰਗ ਕੀਤੀ ਗਈ ਕਿ ਅਜਿਹੇ ਪ੍ਰੋਗਰਾਮ ਜ਼ਿਆਦਾ ਤੋਂ ਜ਼ਿਆਦਾ ਕਰਵਾਏ ਜਾਣ ਤਾਂ ਕਿ ਪੰਜਾਬ ਤੇ ਪੰਜਾਬੀਅਤ ਨੂੰ ਬਚਾਇਆ ਜਾ ਸਕੇ। Ludhiana Live ਦੇ ਲਈ ਹਾਨੀ ਦੀ ਰਿਪੋਰਟ।
ਸਿਖਲਾਈ ਕੈਂਪ ਲਾਇਆ ਤੇ ਇਹ ਅਸੀਂ ਅਠਾਈ ਤਰੀਕ ਨੂੰ ਸ਼ੁਰੂ ਕੀਤਾ ਸੀ। ਇਹਦੇ ਵਿੱਚ ਸਾ- ਅ, ਸਾਡੇ ਕੋਲ ਤਿੰਨ ਸਾਲ ਤੋਂ ਲੈ ਕੇ ਸੱਤਰ ਸਾਲ ਤੱਕ ਬਜ਼ੁਰਗ ਤੱਕ ਨੇ ਭੰਗੜਾ ਪਰਫਾਰਮ ਕੀਤਾ। ਤੁਸੀਂ ਦੇਖਿਆ ਹੀ ਆ ਕਲਿੱਪਾਂ ਦੇ ਵਿੱਚ। ਤੇ ਇਹਦੇ ਨਾਲ ਤੁਹਾਡੀ ਹੈਲਥ ਨੂੰ ਬਹੁਤ ਫਰਕ ਪੈਂਦਾ। ਦੇਖੋ, ਜਿਮ ਦੇ ਵਿੱਚ ਵੀ ਭੰਗੜਾ ਸਟਾਰਟ ਅੱਜ ਕੱਲ੍ਹ, ਤੇ ਅਸੀਂ ਬਕਾਇਦਾ ਇਹਨਾਂ ਨੂੰ ਢੋਲ ਤੇ ਟ੍ਰੇਨਿੰਗ ਦਿੰਦੇ ਆ। ਤੇ ਜ਼ਿਆਦਾਤਰ ਸਾਡਾ ਮਕਸਦ ਇਹੀ ਆ ਕਿ ਆਪਣੀ ਸਿਹਤ ਦਾ ਖਿਆਲ ਰੱਖਿਆ ਜਾਵੇ, ਬੱਚਿਆਂ ਨੂੰ ਪੰਜਾਬ ਦੇ ਨਾਲ ਜੋੜ ਕੇ ਰੱਖਣਾ, ਤਾਂ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਮੈਂ ਤਾਂ ਕਹਿੰਦਾ ਸਾਰਿਆਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ, ਵੱਧ ਤੋਂ ਵੱਧ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ। ਜਿਹੜੇ ਕਿ ਬੱਚੇ ਕਲਚਰ ਭੁੱਲਦੇ ਜਾ ਰਹੇ ਆ, ਤੁਹਾਨੂੰ ਪਤਾ ਸਾਰਾ ਤਾਂ ਪੰਜਾਬ ਬਾਹਰ ਜਾਈ ਜਾਂਦਾ। ਜੇ ਪੰਜਾਬ ਨੂੰ ਬਚਾਉਣਾ, ਤੁਸੀਂ ਟਿਕਾ ਕੇ ਰੱਖਣਾ, ਬੱਚਿਆਂ ਨੂੰ ਆਪਣੀ ਵਿਰਾਸਤ ਵੱਲ ਜੋੜ ਕੇ ਰੱਖਣਾ, ਤਾਂ ਇਹੋ ਜਿਹੇ ਕੈਂਪ ਲਾਉਣੇ ਬਹੁਤ ਜ਼ਰੂਰੀ ਆ।
ਹਾਂਜੀ, ਬਿਲਕੁਲ, because ਤੁਹਾਨੂੰ ਪਤਾ ਅੱਜ ਕੱਲ੍ਹ ਵੈਸਟਰਨ ਟ੍ਰੈਂਡ ਚੱਲ ਪਿਆ ਹੋਇਆ ਤੇ ਸਾਰੇ ਲੋਕ ਨੇ ਜੋ ਜ਼ਿਆਦਾਤਰ ਉੱਧਰ ਹੀ ਚੱਲ ਰਹੇ ਨੇ, ਪਹਿਰਾਵਾ ਵੀ ਉੱਦਾਂ ਦਾ ਹੋ ਗਿਆ। ਬਟ ਜੇ ਇੱਦਾਂ ਦੇ ਜੋ ਫੰਕਸ਼ਨਸ ਨੇ ਹੁੰਦੇ ਰਹਿਣਗੇ, ਪੰਜਾਬ ਨਾਲ ਸਾਨੂੰ ਜੋੜਦੇ ਰਹਿਣਗੇ, ਤਾਂ ਓਬਵੀਅਸਲੀ ਆਪਾਂ ਕਾਫੀ ਜਲਦੀ ਇਸ ਵਿਰਾਸਤ ਨੂੰ ਆਪਣੀ ਨੂੰ ਬਚਾਉਣ 'ਚ ਕਾਮਯਾਬ ਹੋਵਾਂਗੇ।
ਸੰਸਕ੍ਰਿਤ ਬਚੀ ਰਹੂਗੀ ਸਾਡੀ।
ਅੱਛਾ, ਕੁੜੀਆਂ ਨੇ ਕਿੱਦਾਂ ਭਾਗ ਲਿਆ?
ਭਗਵੰਤ ਮਾਨ ਲੱਗੇ ਹੋਏ ਆ।
ਕੁੜੀਆਂ ਨੇ ਕੁੜੀਆਂ ਦੇ ਜੀ ਪਰਫਾਰਮੈਂਸਸ ਹੁੰਦੀਆਂ, ਲੁੱਡੀ, ਸੰਮੀ, ਗਿੱਧਾ, ਇਹ ਸਾਰੀਆਂ ਹੁੰਦੀਆਂ ਨੇ। ਜੋ ਇਹਨਾਂ 'ਚ ਤੁਸੀਂ ਦੇਖਿਆ ਹੋਣਾ, ਸਾਰੀਆਂ ਵੱਡੀਆਂ ਛੋਟੀਆਂ ਹਰੇਕ ਹਰੇਕ ਏਜ ਦੇ, ਹਰੇਕ ਏਜ ਗਰੁੱਪ ਸੀਗਾ ਉਹਦੇ ਵਿੱਚ।
ਹਰੇਕ ਏਜ ਦੀ।
ਸੋ
ਕਈਆਂ ਨੂੰ ਤਾਂ ਟਿੱਕਾ ਨਹੀਂ ਪਤਾ ਹੁੰਦਾ ਜਾਂ ਕਈ ਐਸੀਆਂ ਫੁਲਕਾਰੀਆਂ ਨਹੀਂ ਪਤਾ ਹੁੰਦਾ, ਉਹਦੇ ਬਾਰੇ ਕਿਸ ਤਰ੍ਹਾਂ ਜਾਗਰੂਕ ਕਰਾਉਣਾ ਚਾਹੋਗੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ?
ਜੀ, ਇਹ ਬਿਲਕੁਲ ਜੀ, ਹੁਣ ਜਿਵੇਂ ਇੱਕ ਤੀਆਂ ਦਾ ਹੁੰਦਾ ਆਪਣਾ ਸਾਉਣ ਦਾ ਮਹੀਨਾ ਚੜ੍ਹਨ ਵਾਲਾ, ਤੀਆਂ ਦੇ ਫੰਕਸ਼ਨ ਹੁੰਦੇ ਨੇ। ਸ਼ਹਿਰਾਂ ਵਿੱਚ ਤਾਂ ਆਮ ਡੀਜੇ ਵਗੈਰਾ ਦਾ, ਬਟ ਆਪਾਂ ਨੂੰ ਪਿੰਡਾਂ ਦੀਆਂ ਤੀਆਂ ਨਾਲ ਜੁੜਨਾ ਚਾਹੀਦਾ। ਜ਼ਿਆਦਾਤਰ ਆਸੇ-ਪਾਸੇ ਦੇ ਪਿੰਡਾਂ ਵਿੱਚ ਜਾ ਕੇ ਦੇਖਣਾ ਚਾਹੀਦਾ, ਉੱਥੇ ਚਰਖੇ, ਮਧਾਣੀਆਂ, ਸਾਡੇ ਪੰਜਾਬੀ ਪਹਿਰਾਵੇ, ਜੋ ਸਾਡੇ ਕਲਚਰ ਜੁਐਲਰੀ ਹੁੰਦੀ ਆ, ਪਿੱਪਲ ਪੱਤੀਆਂ ਹੋ ਗਈਆਂ, ਜੁਗਨੀਆਂ ਹੋ ਗਈਆਂ, ਇਹ ਸਾਰੀਆਂ ਤੋਂ ਜਾਣੂ ਕਰਵਾਉਣਾ ਚਾਹੀਦਾ ਹੈ। ਹਾਂਜੀ। ਛੰਨੇ ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ, ਖੜ ਕੇ ਦੇਖ ਸ਼ਕੀਨਾ ਗਿੱਧਾ ਜੱਟੀ ਮਲਵੈਣ ਦਾ, ਖੜ ਕੇ ਦੇਖ ਸ਼ਕੀਨਾ ਗਿੱਧਾ ਜੱਟੀ ਮਲਵੈਣ ਦਾ।
ਬਹੁਤ ਵਧੀਆ ਲੱਗਿਆ ਜੀ, ਬੱਚਿਆਂ ਦਾ ਪਰਫਾਰਮੈਂਸ ਬਹੁਤ ਵਧੀਆ ਹੈਗਾ।
ਤੁਸੀਂ ਵੀ ਬੜਾ ਖੁਸ਼ ਹੋਏ, ਭਾਵੁਕ ਹੋਏ।
ਬਸ ਦੇਖੋ ਜੀ, ਬੱਚਿਆਂ ਨੇ ਖੁਸ਼ੀ ਇੰਨੀ ਕਰ ਦਿੱਤਾ ਹੈਗਾ ਸਾਨੂੰ।
ਕੀ ਕੀ ਪਸੰਦ ਆਇਆ ਸਭ ਤੋਂ ਜ਼ਿਆਦਾ?
ਬੱਚਿਆਂ ਦਾ ਭੰਗੜਾ ਵੀ ਬਹੁਤ ਜ਼ਿਆਦਾ ਪਸੰਦ ਆਇਆ, ਜੋ ਬੱਚੇ ਗਾਇਕੀ ਕਰ ਰਹੇ ਆ, ਸੱਭਿਆਚਾਰ ਗਾ ਰਹੇ ਆ, ਬਹੁਤ ਸੁੰਦਰ ਗਾ ਰਹੇ ਆ।
ਤੇ ਲੱਗ ਰਿਹਾ ਕਿ ਆਪਣੇ ਸਮੇਂ 'ਚ ਬੱਚਿਆਂ ਨੂੰ ਸਿੱਖਣਾ ਚਾਹੀਦਾ?
ਬਿਲਕੁਲ ਸਿੱਖਣਾ ਚਾਹੀਦਾ ਜੀ, ਸੌ ਪਰਸੈਂਟ ਸਿੱਖਣਾ ਚਾਹੀਦਾ।